ਸਰਕਾਰਾਂ ਸੁੱਤੀਆਂ ਪਈਆਂ ਜੀ, ਤਾਂ ਕਰਕੇ ਸਾਨੂੰ ਸਿੱਖ ਕੌਮ ਨੂੰ ਮੂਹਰੇ ਆਉਣਾ ਪੈਂਦਾ। ਹਰ ਵਾਰ ਦਾ ਕੰਮ ਹੈ ਜੀ ਸਰਕਾਰ ਦਾ, ਹਰ ਵਾਰੀ ਬੰਨ ਪਹਿਲਾਂ ਪੱਕੇ ਕਰਨੇ ਚਾਹੀਦੇ ਇਹਨਾਂ ਨੂੰ।
ਬਾਈ ਜੀ, 2% ਅਖਵਾਉਣ ਵਾਲੇ ਸਿੱਖ ਹਰ ਪਾਸੇ ਮਦਦ ਕਰਨ ਲਈ ਕਿਉਂ ਪਹੁੰਚ ਜਾਂਦੇ ਜੀ?
ਸਾਡਾ ਬਾਪੂ ਕਰਾ ਗਿਆ ਤਾ ਜੀ FD 20 ਰੁਪਏ ਦੀ, ਸਾਡਾ ਵਿਆਜ ਨਹੀਂ ਮੁੱਕ ਰਿਹਾ। ਬਾਬਾ ਨਾਨਕ ਤੁਹਾਨੂੰ ਪਤਾ ਹੀ ਹੈ, ਉਹ FD ਦੇ ਅਸੀਂ ਉਹ ਚਲਾ ਰਹੇ ਲੰਗਰ ਸਾਰੇ ਕਿਤੇ।
ਯੂਪੀ ਬਿਹਾਰ ਦੇ ਲੋਕ ਨੇ, ਉਹ Punjab ਨਾਲ ਕਿਉਂ ਨਹੀਂ ਖੜੇ ਜੀ?
ਬਾਈ ਜੀ, ਇਹ Punjab ਨਾਲ Punjab ਨੂੰ ਇਹ ਖੜਨਾ ਪੈਂਦਾ। ਇੱਕ Punjab ਦਾ ਦਰਿਆ ਏ, ਬਸ ਪੰਜਾਬੀ ਜਿਹੜੇ ਸਭ ਤੋਂ ਮੂਹਰੇ ਹੋ ਜਾਂਦੇ ਆ। ਬਾਕੀ ਇਹ ਮਦਦ ਲਈ ਕੋਈ ਨਹੀਂ ਉੱਠਦਾ, ਨਾ ਕੋਈ ਆਊਟ ਆਫ ਸਟੇਟ ਉੱਠਦੀ ਹੈ ਜੀ, ਨਾ ਹਿਮਾਚਲ ਲਾ ਲਓ, ਕੋਈ ਹੋਰ ਯੂਪੀ ਬਿਹਾਰ ਲਾ ਲਓ, ਜਿੱਥੇ ਕਿਤੇ ਹੜ੍ਹ ਆਉਂਦੇ ਆ ਆਪਣੇ ਪੰਜਾਬੀ ਹੋ ਜਾਂਦੇ ਆ ਜੀ। ਦੂਜਾ ਕੋਈ ਹੋਰ ਸਟੇਟ ਦਾ ਸਾਡੇ ਕੋਲ ਆ ਕੇ ਨਹੀਂ ਖੜਦਾ, ਨਾ ਸਾਨੂੰ ਕੋਈ ਪੁੱਛਦਾ, ਨਾ ਤਾਂ ਸਾਡੇ ਕੋਲ ਮੀਡੀਆ ਦਿਖਾ ਰਿਹਾ ਸਾਡੀ ਖਬਰ। ਸਾਰਾ Punjab ਡੁੱਬਿਆ ਹੋਇਆ ਜੀ, ਇੱਕ ਵੀ ਬੰਦੇ ਨੇ ਮੀਡੀਆ 'ਚ ਦਿਖਾਇਆ ਨਹੀਂ ਹੈਗਾ। ਨੈੱਟ ਤੇ ਹੀ ਵਾਇਰਲ ਹੋਈ ਹੈ, ਇੰਸਟਾਗ੍ਰਾਮ ਤੇ ਵੀਡੀਓ, ਤਾਂ ਸਾਨੂੰ ਪਤਾ ਲੱਗਿਆ ਜੀ। ਤੇ ਖਾਲਸੇ ਦੇ ਨਿਸ਼ਾਨ ਆ ਬਾਈ ਜੀ, ਐਦਾਂ ਹੀ ਝੂਲਦੇ ਰਹਿਣੇ ਆ। ਬਾਕੀ ਜਿੱਦਾਂ ਵੀ ਕਿਤੇ ਲੋੜ ਪੈਂਦੀ ਆ, ਅਸੀਂ ਹਰ ਸਮੇਂ ਮੋਢੇ ਨਾਲ ਮੋਢਾ ਲਾ ਕੇ Punjab ਨਾਲ ਖੜੇ ਆ।
ਇਹ ਜਿਹੜੀਆਂ ਤਸਵੀਰਾਂ ਨੇ, ਇਧਰਲੇ ਪਾਸੇ ਹੋ ਕੇ ਜ਼ਰੂਰ ਦਿਖਾ ਦਿਓ ਬਾਈ ਜੀ। ਆਹ ਤਸਵੀਰਾਂ ਤੇ ਆਹ ਤਸਵੀਰਾਂ ਇਹ ਲੋਕਾਂ ਨੂੰ ਚੁੱਭਦੀਆਂ ਨੇ। ਤੁਸੀਂ ਟਰੱਕ ਤੇ ਅੱਗੇ ਲਾ ਕੇ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਸਤੇ ਪਹੁੰਚ ਰਹੇ ਹੋ। ਦੋਸਤੋ, Punjab ਦੇ ਵਿੱਚ ਜਿਹੋ ਜਿਹੇ ਹਾਲਾਤ ਬਣੇ ਨੇ, ਹੜ੍ਹ ਆਏ ਹੋਏ ਨੇ Punjab ਦੇ ਵਿੱਚ, ਮਦਦ ਕਰਨੀ ਚਾਹੀਦੀ ਹੈ ਮੌਕੇ ਦੀਆਂ ਸਰਕਾਰਾਂ ਨੂੰ। ਜਿਹੜੇ ਪੀੜਤ ਲੋਕ ਨੇ, ਹੜ੍ਹ ਪੀੜਤ ਇਲਾਕੇ ਦੇ ਵਿੱਚ ਜਾ ਕੇ ਪੀੜਤਾਂ ਦੀ ਮਦਦ ਸਰਕਾਰ ਨੂੰ ਕਰਨੀ ਚਾਹੀਦੀ ਹੈ, ਪਰ ਸਰਕਾਰ ਨਹੀਂ ਕਰ ਰਹੀ, ਮਦਦ ਲੋਕਾਂ ਦੀ ਕਰ ਰਹੇ ਨੇ ਇਹ ਸਿੱਖ। ਇਹ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਵੀ ਇਲਾਕੇ ਦੇ ਵਿੱਚ, ਚਾਹੇ ਆਪਾਂ Punjab ਦੀ ਗੱਲ ਕਰ ਲਈਏ, Punjab ਤੋਂ ਬਾਹਰਲੇ ਸੂਬਿਆਂ ਦੀ ਗੱਲ ਕਰ ਲਈਏ, ਉਹਨਾਂ ਇਲਾਕਿਆਂ ਦੇ ਵਿੱਚ ਵੀ ਜਾ ਕੇ ਇਹ ਸਿੱਖ ਨੇ ਜਿਹੜੇ ਉਹ ਲੋਕਾਂ ਦੀ ਮਦਦ ਕਰਦੇ ਨੇ। ਤਾਂ ਹੜ੍ਹ ਪੀੜਤਾਂ ਵਾਸਤੇ ਜਿਹੜਾ ਟਰੱਕ ਆ ਰਸਦ ਦਾ ਭਰ ਕੇ ਜਿਹੜਾ ਇਹਨਾਂ ਲੋਕਾਂ ਵੱਲੋਂ ਜਿਹੜਾ ਹੜ੍ਹ ਪੀੜਤ ਇਲਾਕੇ ਦੇ ਵਿੱਚ ਜਾ ਕੇ ਉਹ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ। ਤਾਂ ਖਾਸ ਤੌਰ ਤੇ ਇਹ ਮੂਹਰੇ ਬੈਨਰ ਦਿਖਾ ਦਿਓ, ਜਿਹੜਾ ਬੈਨਰ ਲੱਗਿਆ ਹੋਇਆ ਨਾਲ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਦੀ ਤਸਵੀਰ ਲੱਗੀ ਹੋਈ ਹੈ। ਇੱਧਰਲੇ ਪਾਸੇ ਭਾਈ ਦੀਪ ਸਿੱਧੂ ਤੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ MP ਨੇ ਖਡੂਰ ਸਾਹਿਬ ਪਾਰਲੀਮੈਂਟ ਹਲਕੇ ਤੋਂ, ਤਾਂ ਉਹਨਾਂ ਦੀਆਂ ਤਸਵੀਰਾਂ ਲੱਗੀਆਂ ਨੇ। ਤੇ ਜਿੱਥੇ ਸਰਕਾਰਾਂ ਮਦਦ ਨਹੀਂ ਪਹੁੰਚਾਉਂਦੀਆਂ, ਉੱਥੇ ਸਿੱਖ ਕੌਮ ਮਦਦ ਪਹੁੰਚਾਉਂਦੀ ਹੈ। ਤੇ ਰੋਪੜ ਹਲਕੇ ਤੋਂ, ਰੋਪੜ ਇਲਾਕੇ ਤੋਂ ਇਹ ਵੀਰ ਨੇ ਜਿਹੜੇ ਇਹ ਡੇਰਾ ਬਾਬਾ ਨਾਨਕ ਦੇ ਵਿੱਚ ਮਦਦ ਕਰਨ ਵਾਸਤੇ ਪਹੁੰਚ ਰਹੇ ਨੇ। ਤੇ ਸਾਡੇ ਨਾਲ ਇੱਥੇ ਵੀਰ ਨੇ, ਗੱਲਬਾਤ ਕਰਦੇ ਆ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਾਈ ਜੀ, ਕਿਵੇਂ ਜ਼ਿਹਨ ਦੇ ਵਿੱਚ ਆਈਡੀਆ ਆਇਆ ਜਾਂ ਕਿਉਂ ਸੋਚ ਕੇ ਤੁਸੀਂ ਜਿਹੜੇ ਹੜ੍ਹ ਪੀੜਤ ਇਲਾਕੇ ਦੇ ਵਿੱਚ ਮਦਦ ਲੈ ਕੇ ਜਾ ਰਹੇ ਹੋ ਜੀ? ਇੱਧਰ ਆ ਜਾਓ ਬੈਨਰ ਦੇ ਸਾਹਮਣੇ ਜੀ।
ਵਾਹਿਗੁਰੂ ਜੀ, ਅਸੀਂ ਸਾਡਾ ਸੇਵਾ ਸੋਲਖੀਆਂ ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਜੀ ਦਾ, ਉੱਥੋਂ ਸਾਡਾ ਗਰੁੱਪ ਆ ਜੀ ਆਪਣਾ ਸੇਵਾ ਦਾ। ਇਹ ਸਾਰੇ ਆਪਣੇ ਸੇਵਾਦਾਰ ਨੇ ਇੱਥੇ ਦੇ। ਤੇ ਉੱਥੇ ਅਸੀਂ ਜਿੱਦਾਂ ਅਸੀਂ ਵੀਡੀਓ ਵੇਖਦੇ ਹਾਂ ਜੀ ਸੋਸ਼ਲ ਮੀਡੀਆ ਤੋਂ, ਤੇ ਉੱਥੋਂ ਸਾਨੂੰ ਵੀ ਉਤਸ਼ਾਹ, ਜਾਗਰਤੀ ਮਿਲਦੀ ਆ ਵੀ ਅਸੀਂ ਵੀ ਆਪਣੀ ਤਿਲ ਫੁੱਲ ਸੇਵਾ ਦਾ ਯੋਗਦਾਨ ਦਈਏ। ਤੇ ਪਹਿਲਾਂ ਪਿਛਲੇ ਹਫਤੇ ਅਸੀਂ ਸੁਲਤਾਨਪੁਰ ਲੋਧੀ ਗਏ ਸੀਗੇ ਸੇਵਾ ਲੈ ਕੇ ਜੀ। ਤੇ ਹੁਣ ਸੇਵਾ ਇਕੱਠੀ ਕਰਕੇ ਅਸੀਂ ਜੋ ਵੀ ਤਿਲ ਫੁੱਲ ਸਭ ਦੀ ਸੇਵਾਦਾਰਾਂ ਦੀ ਕਮਾਈ ਵਿੱਚੋਂ, ਤੇ ਫਿਰ ਅਸੀਂ ਹੁਣ ਇਹ ਡੇਰਾ ਬਾਬਾ ਨਾਨਕ ਸੇਵਾ ਲੈ ਕੇ ਚੱਲੇ ਹਾਂ ਜੀ।
ਇਹ ਸਰਕਾਰਾਂ ਦਾ ਫਰਜ਼ ਬਣਦਾ ਜੀ ਲੋਕਾਂ ਦੀ ਸੇਵਾ ਕਰਨ ਨੂੰ ਲੈ ਕੇ ਜਾਂ ਪੀੜਤਾਂ ਵਾਸਤੇ ਰਸਦ ਪਹੁੰਚਾਉਣ ਲਈ ਜਾਂ ਸਮਾਨ ਪਹੁੰਚਾਉਣ ਦਾ ਕੰਮ ਸਰਕਾਰਾਂ ਦਾ ਹੁੰਦਾ। ਇਹ ਸਿੱਖ ਕੌਮ ਦਾ ਇੰਨਾ ਦਰਿਆ ਦਿਲ ਕਿਉਂ ਆ ਜੀ, ਜਿੱਥੇ ਪੀੜਤ ਲੋਕ ਹੋਣ ਉੱਥੇ ਟਰੱਕ ਭਰ ਕੇ ਪਹੁੰਚ ਜਾਂਦੇ ਜੀ?
ਦੇਖੋ ਆਪਣੇ
ਸਰਕਾਰਾਂ ਸੁੱਤੀਆਂ ਪਈਆਂ ਜੀ, ਸਰਕਾਰਾਂ ਸੁੱਤੀਆਂ ਪਈਆਂ ਜੀ, ਤਾਂ ਕਰਕੇ ਸਾਨੂੰ ਸਿੱਖ ਕੌਮ ਨੂੰ ਮੂਹਰੇ ਆਉਣਾ ਪੈਂਦਾ। ਹਰ ਵਾਰ ਦਾ ਕੰਮ ਹੈ ਜੀ ਸਰਕਾਰ ਦਾ, ਹਰ ਵਾਰੀ ਬੰਨ ਪਹਿਲਾਂ ਪੱਕੇ ਕਰਨੇ ਚਾਹੀਦੇ ਇਹਨਾਂ ਨੂੰ। ਜਦੋਂ ਪਤਾ ਪਾਣੀ ਵੱਧ ਰਿਹਾ ਤੇ ਬੰਨ ਪੱਕੇ ਨਹੀਂ ਕਰਦੇ। ਜਦੋਂ ਫਿਰ ਪਾਣੀ ਟੁੱਟ ਜਾਂਦਾ, ਫਿਰ ਫੋਨ ਤੇ ਕਹੀ ਜਾਂਦੇ ਆ ਵੀ ਬੰਨ ਕਰਾਂਗੇ, ਤੁਹਾਨੂੰ ਪਾਣੀ ਪਹੁੰਚਾ ਦਾਂਗੇ, ਇਹ ਪਹੁੰਚਾ ਦਾਂਗੇ। ਅਸੀਂ ਲੋਕਾਂ ਤੋਂ ਪਤਾ ਕਰਿਆ, ਉਹ ਕਹਿ ਰਹੇ ਸਾਡੇ ਕੋਲ ਕੁਝ ਨਹੀਂ ਪਹੁੰਚ ਰਿਹਾ। ਸਾਨੂੰ ਸਪੈਸ਼ਲ ਬੰਦਿਆਂ ਨੇ ਦੱਸਿਆ ਵੀ ਸਾਡੇ ਕੋਲ ਤਾਂ ਪਾਣੀ ਨਹੀਂ ਪਹੁੰਚਿਆ। ਅਸੀਂ ਟਰੱਕ ਦੇ ਵਿੱਚ 1500 ਪੇਟੀ ਲਿਆਏ ਪਾਣੀ ਦੀ ਤੇ ਅਸੀਂ ਡੰਗਰਾਂ ਖਾਤਰ ਹਰਾ ਚਾਰਾ ਰਾਤ ਭੇਜਿਆ ਜੀ। ਤੇ ਅਸੀਂ ਅੱਗੇ ਨੂੰ ਵੀ ਮਦਦ ਕਰਾਂਗੇ। ਅਸੀਂ ਆਪਣੇ Punjab ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹਾਂ ਤੇ ਅਸੀਂ ਸਰਕਾਰਾਂ ਵੱਲ ਕੋਈ ਆਸ ਨਹੀਂ ਰੱਖਦੇ, ਨਾ ਸਾਨੂੰ ਲੋੜ ਆ ਜੀ।
ਇਹ ਬਾਈ ਜੀ, ਇਹ ਪੰਜਾਬੀ ਹੁਣ ਪੰਜਾਬੀ ਦੇ ਨਾਲ ਖੜੇ ਨੇ। ਜੇ ਬਾਹਰਲੇ ਸੂਬਿਆਂ ਦੀ ਗੱਲ ਕਰ ਲਈਏ, ਯੂਪੀ ਬਿਹਾਰ ਦੇ ਲੋਕ ਨੇ, ਉਹ Punjab ਨਾਲ ਕਿਉਂ ਨਹੀਂ ਖੜੇ ਜੀ?
ਬਾਈ ਜੀ, ਇਹ Punjab ਨਾਲ Punjab ਨੂੰ ਇਹ ਖੜਨਾ ਪੈਂਦਾ। ਇੱਕ Punjab ਦਾ ਦਰਿਆ ਏ ਬਸ, ਪੰਜਾਬੀ ਜਿਹੜੇ ਸਭ ਤੋਂ ਮੂਹਰੇ ਹੋ ਜਾਂਦੇ ਆ। ਬਾਕੀ ਇਹ ਮਦਦ ਦੇ ਲਈ ਕੋਈ ਨਹੀਂ ਉੱਠਦਾ, ਨਾ ਕੋਈ ਆਊਟ ਆਫ ਸਟੇਟ ਉੱਠਦੀ ਹੈ ਜੀ, ਨਾ ਹਿਮਾਚਲ ਲਾ ਲਓ, ਕੋਈ ਹੋਰ ਯੂਪੀ ਬਿਹਾਰ ਲਾ ਲਓ, ਜਿੱਥੇ ਕਿਤੇ ਹੜ੍ਹ ਆਉਂਦੇ ਆ ਆਪਣੇ ਪੰਜਾਬੀ ਹੋ ਜਾਂਦੇ ਆ ਜੀ। ਦੂਜਾ ਕੋਈ ਹੋਰ ਸਟੇਟ ਦਾ ਸਾਡੇ ਕੋਲ ਆ ਕੇ ਨਹੀਂ ਖੜਦਾ, ਨਾ ਸਾਨੂੰ ਕੋਈ ਪੁੱਛਦਾ, ਨਾ ਤਾਂ ਸਾਡੇ ਕੋਲ ਮੀਡੀਆ ਦਿਖਾ ਰਿਹਾ ਸਾਡੀ ਖਬਰ। ਸਾਰਾ Punjab ਡੁੱਬਿਆ ਹੋਇਆ ਜੀ, ਇੱਕ ਵੀ ਬੰਦੇ ਨੇ ਮੀਡੀਆ 'ਚ ਦਿਖਾਇਆ ਨਹੀਂ ਹੈਗਾ। ਨੈੱਟ ਤੇ ਹੀ ਵਾਇਰਲ ਹੋਈ ਹੈ, ਇੰਸਟਾਗ੍ਰਾਮ ਤੇ ਵੀਡੀਓ, ਤਾਂ ਸਾਨੂੰ ਪਤਾ ਲੱਗਿਆ ਜੀ।
ਇਹ ਬਾਈ ਜੀ, ਜਿਹੜੇ ਕੇਸਰੀ ਨਿਸ਼ਾਨ ਨੇ, ਕਿਸ ਚੀਜ਼ ਦੇ ਪ੍ਰਤੀਕ ਨੇ ਜੀ?
ਬਈ ਇਹ ਖਾਲਸਾ ਦੇ ਨਿਸ਼ਾਨ ਸਾਹਿਬ ਨੇ ਤੇ ਇੰਨਾ ਟਾਈਮ ਝੂਲਦੇ ਰਹਿਣੇ ਆ ਜਦ ਜੀ। ਤੇ ਖਾਲਸੇ ਦੇ ਨਿਸ਼ਾਨ ਆ ਬਾਈ ਜੀ, ਐਦਾਂ ਹੀ ਝੂਲਦੇ ਰਹਿਣੇ ਆ। ਬਾਕੀ ਜਿੱਦਾਂ ਵੀ ਕਿਤੇ ਲੋੜ ਪੈਂਦੀ ਆ, ਅਸੀਂ ਹਰ ਸਮੇਂ ਮੋਢੇ ਨਾਲ ਮੋਢਾ ਲਾ ਕੇ Punjab ਨਾਲ ਖੜੇ ਆ ਤੇ ਅੱਗੇ ਨੂੰ ਵੀ ਖੜਾਂਗੇ। ਜੇ ਕਦੇ ਵੀ ਲੋੜ ਪੈਂਦੀ ਆ, ਅਸੀਂ ਆਵਾਂਗੇ। ਰੋਪੜ ਜ਼ਿਲ੍ਹੇ ਤੋਂ ਆਏ ਆ, ਸਾਡਾ ਕੰਟੈਕਟ ਹੈਗਾ ਜੀ ਤੇ ਬੈਨਰ ਤੇ ਵੀ ਲਿਖਿਆ ਵਾ, ਸਾਡਾ ਨੰਬਰ ਦੇ ਦਿਓ, ਅਸੀਂ ਆਵਾਂਗੇ ਜਿੱਥੇ ਲੋੜ।
ਜਦੋਂ ਭਾਵੇਂ ਦੇਸ਼ ਤੇ ਮਾੜੇ ਸਮੇਂ ਦੀ ਗੱਲ ਕਰ ਲਈਏ, ਜਦੋਂ ਯੁੱਧ ਵਰਗੇ ਹਾਲਾਤ ਬਣੇ ਹੁੰਦੇ ਨੇ, ਉਦੋਂ ਵੀ ਸਿੱਖ ਰੈਜੀਮੈਂਟ ਮੋਹਰੇ ਹੁੰਦੀ ਹੈ। ਜਦੋਂ Punjab ਦੇ ਵਿੱਚ ਨਹੀਂ ਬਲਕਿ ਹੋਰ ਵੀ ਸੂਬਿਆਂ ਦੇ ਵਿੱਚ ਜਦੋਂ ਮਾੜੇ ਹਾਲਾਤ ਬਣੇ ਹੁੰਦੇ ਨੇ, ਕੁਦਰਤੀ ਆਫਤਾਂ ਆਉਂਦੀਆਂ ਨੇ, ਉਦੋਂ ਵੀ ਸਿੱਖ ਮੋਹਰੇ ਹੁੰਦੇ ਨੇ। ਬਾਕੀ ਲੋਕਾਂ ਦਾ ਜੇ ਆਪਾਂ ਜ਼ਿਕਰ ਕਰ ਲਈਏ, ਬਾਕੀ ਲੋਕ ਕਿਉਂ ਨਹੀਂ ਮੋਹਰੇ ਹੁੰਦੇ ਜੀ?
ਇਹਦਾ ਹੀ ਲੋਕਾਂ ਨੂੰ ਸੋਚਣਾ ਪੈਣਾ ਹੁਣ। ਕੱਲੀ ਸਿੱਖ ਕੌਮ ਆਈ ਮੂਹਰੇ, ਚਾਹੇ ਹੜ੍ਹ ਆਵੇ, ਚਾਹੇ ਕਿਤੇ ਕੋਈ ਦੇਸ਼ ਲਈ ਆਵੇ, ਕਿਤੇ ਵੀ Punjab ਚਾਹੇ ਜਿੱਥੇ ਮਰਜ਼ੀ ਚਲੇ ਜਾਓ, ਸਾਰੇ ਪਾਸੇ ਸਿੱਖ ਰੈਜੀਮੈਂਟ ਮੂਹਰੇ ਆ। ਆਪਣੇ ਫੌਜੀ ਵੀਰ ਵੀ ਆ, ਉੱਥੇ ਵੀ ਸਿੱਖੇ ਆ। ਬਸ ਮੇਨ ਗੱਲ ਤਾਂ ਸਰਕਾਰਾਂ ਨੂੰ ਆਪੇ ਸੋਚਣਾ ਚਾਹੀਦਾ ਜੀ। ਇਕੱਲੇ ਸਿੱਖੇ ਨਹੀਂ ਹੈਗੇ ਜੀ Punjab 'ਚ, ਹੋਰ ਵੀ ਬਥੇਰੇ ਲੋਕ ਨੇ ਤੇ ਮਦਦ ਕਰਨ ਲਈ ਸਭ ਨੂੰ ਆਉਣਾ ਚਾਹੀਦਾ, ਸਰਕਾਰ ਨੂੰ ਮਦਦ ਪਹੁੰਚਾਉਣੀ ਚਾਹੀਦੀ ਤੇ ਇਹਨਾਂ ਨੇ ਪਹੁੰਚਾਈ ਨਹੀਂ, ਅਸੀਂ ਤਾਂ ਆਏ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਤਾਂ ਹੋਰ ਵੀ ਇੱਥੇ ਲੋਕ ਨੇ। ਬਾਈ ਜੀ, 2% ਅਖਵਾਉਣ ਵਾਲੇ ਸਿੱਖ ਹਰ ਪਾਸੇ ਮਦਦ ਕਰਨ ਲਈ ਕਿਉਂ ਪਹੁੰਚ ਜਾਂਦੇ ਜੀ?
ਸਾਡਾ ਬਾਪੂ ਕਰਾ ਗਿਆ ਤਾਂ ਜੀ FD 20 ਰੁਪਏ ਦੀ, ਸਾਡਾ ਵਿਆਜ ਨਹੀਂ ਮੁੱਕ ਰਿਹਾ। ਬਾਬਾ ਨਾਨਕ ਤੁਹਾਨੂੰ ਪਤਾ ਹੀ ਹੈ, ਉਹ FD ਦੇ ਅਸੀਂ ਉਹ ਚਲਾ ਰਹੇ ਲੰਗਰ ਸਾਰੇ ਕਿਤੇ, ਸਾਡੀ FD ਨਹੀਂ ਮੁੱਕ ਰਹੀ ਉਹ।
ਜਿੰਨਾ ਸਮਾਂ ਕੇਸਰੀ ਨਿਸ਼ਾਨ ਸਾਹਿਬ ਝੂਲਦੇ ਨੇ, ਕਿਸੇ ਤੇ ਜੇਕਰ ਮਾੜਾ ਸਮਾਂ ਆਉਂਦਾ ਹੈ, ਉਹਦੀ ਜਾ ਕੇ ਹਮਦਰਦੀ ਲਈ ਜਾਂ ਉਹਦੀ ਹੈਲਪ ਕਰਦੇ ਰਹੋਗੇ ਜੀ?
ਜਦ ਜਿੰਨਾ ਚਿਰ ਜਾਣਾ ਸਾਡੀ, ਸਾਡਾ ਨਿਸ਼ਾਨ ਝੂਲਦਾ ਕਰਦੇ ਰਹਾਂਗੇ ਜੀ। ਜਿੱਥੇ ਵੀ ਵਿਪਤਾ ਪਊਗੀ ਫਿਰ ਵੀ ਅਸੀਂ ਹੋ ਜਾਣਾ। ਸਰਕਾਰ ਕੋਈ ਨਹੀਂ ਪੁੱਛ ਰਹੀ, ਤੁਹਾਨੂੰ ਪਤਾ ਹੀ ਹੈ, ਤੁਸੀਂ ਵੀ ਦੇਖ ਹੀ ਰਹੇ ਹੋ।
ਠੀਕ ਹੈ, ਠੀਕ ਹੈ। ਆਹ ਛੋਟਾ ਵੀਰ ਇੱਥੇ ਹੈ। ਇਹ ਬਾਈ ਜੀ, ਇਹ ਵੈਸੇ ਤਾਂ ਗੋਲ ਪਰਨੇ ਵਾਲੇ ਲੋਕਾਂ ਨੂੰ ਚੁੱਭਦੇ ਨੇ, ਹੁਣ ਜਦੋਂ ਮਾੜਾ ਸਮਾਂ ਆਉਂਦਾ ਤਾਂ ਗੋਲ ਪਰਨੇ ਵਾਲੇ ਮਦਦ ਕਰਨ ਵਾਸਤੇ ਪਹੁੰਚ ਰਹੇ ਨੇ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੋਰ ਵੀ ਇੱਥੇ ਬਾਈ ਜੀ ਨੇ, ਬਾਈ ਜੀ ਹੋਰਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਅੱਗੇ ਨੂੰ ਆ ਜਿਓ। ਇਹ ਜਿਹੜੀਆਂ ਤਸਵੀਰਾਂ ਨੇ, ਇਧਰਲੇ ਪਾਸੇ ਹੋ ਕੇ ਜ਼ਰੂਰ ਦਿਖਾ ਦਿਓ। ਬਾਈ ਜੀ, ਆਹ ਤਸਵੀਰਾਂ ਤੇ ਆਹ ਤਸਵੀਰਾਂ ਇਹ ਲੋਕਾਂ ਨੂੰ ਚੁੱਭਦੀਆਂ ਨੇ। ਤੁਸੀਂ ਟਰੱਕ ਤੇ ਅੱਗੇ ਲਾ ਕੇ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਸਤੇ ਪਹੁੰਚ ਰਹੇ ਹੋ। ਇਹ ਜਿਹੜੇ ਲੋਕਾਂ ਨੂੰ ਤਸਵੀਰਾਂ ਚੁੱਭਦੀਆਂ ਨੇ, ਉਹਨਾਂ ਲੋਕਾਂ ਨੂੰ ਕੀ ਕਹੋਗੇ ਜੀ?
ਲੋਕਾਂ ਨੂੰ ਦੇਖੋ ਜੀ, ਅਸੀਂ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ, ਸਭ ਦੀ ਆਪਣੀ ਆਪਣੀ ਸੋਚ ਆ। ਜਿਨ੍ਹਾਂ ਨੂੰ ਇਹ ਅੱਤਵਾਦੀ ਲੱਗਦੇ ਆ, ਉਹਨਾਂ ਨੂੰ ਚੁੱਭਣੇ ਆ। ਆਪਣੇ ਪੰਜਾਬੀ ਨੂੰ ਵੀ ਚੁੱਭਦੇ ਆ, ਬਹੁਤ ਲੋਕ ਆ, ਉਹਨਾਂ ਨੂੰ ਵੀ ਚੁੱਭਦੇ ਆ ਵੀ ਇਹ ਇਹਨਾਂ ਨੂੰ ਕਿਉਂ ਅੱਗੇ ਕਰਦੇ ਆ ਤੁਸੀਂ। ਸਾਡੇ ਲਈ ਤਾਂ ਦੇਖੋ ਇਨਸਪੀਰੇਸ਼ਨ ਹੈ ਜੀ ਇਹ, ਅਸੀਂ ਤਾਂ ਇਹਨਾਂ ਨੂੰ ਇਹ ਮੂਹਰੇ ਰੱਖਾਂਗੇ। ਬਾਕੀ ਸੇਵਾ ਇਹ ਮਹਾਰਾਜ ਆ, ਬਾਬਾ ਦੀਪ ਸਿੰਘ ਜੀ ਆ, ਜਿੰਨੀ ਲੈ ਸਕੇ ਅਸੀਂ ਕਰਾਂਗੇ। ਬਾਕੀ Punjab ਦੀ ਮਦਦ ਲਈ ਜੋ ਜਿੰਨਾ ਕੁ ਸਰਦਾ ਜੀ, ਸਾਡੇ ਵੀਰ ਭਾਈ ਆ, ਸਾਰੇ ਨੇ ਮਦਦ ਕਰੀ ਹੈ, ਸਭ ਨੇ ਜਿੰਨਾ ਜਿਨ੍ਹਾਂ ਜਿਨ੍ਹਾਂ ਤੇ ਜਿੰਨਾ ਜਿੰਨਾ ਸਰਿਆ ਸਭ ਨੇ ਮਦਦ ਕੀਤੀ ਆ। ਸਾਡੇ ਵੀਰ ਭਾਈ ਬਾਹਰ ਬੈਠੇ ਆ, ਉਹਨਾਂ ਨੇ ਵੀ ਸਾਨੂੰ ਮਦਦ ਕੀਤੀ ਆ, ਪੈਸੇ ਭੇਜੇ ਆ, ਜਿਨ੍ਹਾਂ ਤੇ ਜਿੰਨਾ ਸਰਿਆ ਸਭ ਨੇ ਮਦਦ ਕੀਤੀ ਆ ਜੀ। ਠੀਕ ਹੈ ਜੀ, ਅਸੀਂ ਤਾਂ ਇਹਨਾਂ ਨੂੰ ਅੱਗੇ ਰੱਖ ਕੇ ਜੋ ਸਾਤੇ ਸਰਿਆ ਅਸੀਂ ਕਰਾਂਗੇ।
ਗੋਲ ਪਰਨੇ ਵਾਲੇ ਤਾਂ ਲੋਕਾਂ ਨੂੰ ਵੈਸੇ ਚੁੱਭਦੇ ਆ, ਬਹੁਤੇ ਲੋਕਾਂ ਨੂੰ।
ਗੋਲ ਪਰਨੇ ਬਹੁਤ ਨੂੰ ਚੁੱਭਦੇ ਆ ਜੀ, ਆਪਣੇ Punjab 'ਚ ਵੀ ਚੁੱਭਦੇ ਆ, ਅਦਰ ਸਟੇਟਾਂ ਨੂੰ ਤਾਂ ਚੁੱਭਦੇ ਹੀ ਆ। ਆਪਾਂ ਹੁਣ ਹਿਮਾਚਲ ਉੱਧਰ ਜਾਂਦੇ, ਉੱਤਰਾਖੰਡ ਜਾਂਦੇ, ਅਸੀਂ ਹੁਣ ਹੇਮਕੁੰਟ ਸਾਹਿਬ ਵੀ ਗਏ ਸੀ, ਉੱਥੇ ਵੀ ਅਸੀਂ ਦੇਖਿਆ ਥੋੜ੍ਹਾ ਜਿਹਾ ਵਿਤਕਰਾ ਕਰਦੇ ਆ ਲੋਕ ਕਿ ਇਹ ਇੱਥੇ ਕਿਉਂ ਆਉਂਦੇ ਆ। ਇਸ ਕਰਕੇ ਇਹ ਤਾਂ ਸਭ ਨੂੰ ਚੁੱਭਦੇ ਆ ਵੀਰ।
ਸਮਾਨ ਕੀ ਕੀ ਲੈ ਕੇ ਜਾ ਰਹੇ ਹੋ ਇਸ ਟਰੱਕ 'ਚ?
ਪਾਣੀ ਹੈ ਜੀ, ਪਾਣੀ ਆ। ਬਾਕੀ ਪਿਛਲੀ ਵਾਰ ਅਸੀਂ ਚਾਰਾ ਲੈ ਕੇ ਗਏ, ਬ੍ਰੈਡ ਆ ਜੀ। ਬਾਕੀ ਜਿਹੜਾ ਮੱਝਾਂ ਲਈ ਚਾਰਾ ਹੈ ਉਹ ਸਵੇਰੇ ਅਸੀਂ ਭੇਜ ਚੁੱਕੇ ਹਾਂ। ਸਾਡੀਆਂ ਕੱਲ੍ਹ ਸ਼ਾਮ ਨੂੰ ਟਰਾਲੀਆਂ ਚਲੇ ਗਈਆਂ ਸੀ ਚਾਰ। ਬਸ।
ਠੀਕ ਹੈ ਬਾਈ ਜੀ, ਇੱਧਰਲੇ ਪਾਸੇ ਆ ਕੇ ਦੱਸ ਦਿਓ ਜ਼ਰੂਰ, ਇਹ ਪੰਜਾਬੀ ਪੰਜਾਬੀ ਦੇ ਨਾਲ ਹੁਣ ਖੜੇ ਹਿੱਕ ਠੋਕ ਕੇ ਜੀ?
ਹਾਂਜੀ ਹਾਂਜੀ ਬਾਬਾ ਜੀ।
ਮੋਢੇ ਨਾਲ ਮੋਢਾ ਲਾ ਕੇ ਖੜੇ ਜੀ?
ਹਾਂਜੀ ਹਾਂਜੀ, ਹਰ ਟਾਈਮ ਖੜਾ ਹੈ ਪੰਜਾਬੀ ਪੰਜਾਬੀ ਦੇ ਨਾਲ, ਜਦੋਂ ਕਦੇ ਲੋੜ ਪਈ ਉਦੋਂ ਵੀ ਖੜਾਂਗੇ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਬਾਈ ਜੀ, ਇੱਥੇ ਇਹ ਜ਼ਰੂਰ ਦੱਸ ਦਿਓ, ਜਿਹੜੇ ਲੋਕ ਕਹਿੰਦੇ ਭਾਈ ਇਹ ਤਾਂ 2% ਹੀ ਹੈ, 2% ਜਿਹੜੇ ਲੋਕ ਮੰਨ ਕੇ ਬੈਠੇ ਨੇ, ਹੁਣ 2% ਹੀ ਲੋਕਾਂ ਦੀ ਮਦਦ ਕਰ ਰਹੇ ਨੇ ਜੀ?
ਹੁਣ ਤਾਂ 99% ਹੀ ਲੱਗ ਰਹੇ ਨੇ, ਹੁਣ 2% ਨਹੀਂ ਹੈਗੇ, ਹੁਣ ਤਾਂ 99% ਹੀ ਨੇ।
ਇਹ ਧਾਰਨਾ ਬਦਲ ਗਈ, 2% ਵਾਲੇ 99% ਹੋ ਗਏ।
ਹਾਂਜੀ, ਤੁਹਾਡੇ ਸਾਹਮਣੇ ਹੀ ਆ, ਤੁਸੀਂ ਦੇਖੇ ਹੋਣੇ ਸਵੇਰ ਦੇ ਟਰੇਲੇ ਜਾ ਰਹੇ ਆ ਤੇ ਪਿੱਛੇ ਵੀ ਆ ਰਹੇ, ਸਾਡੇ ਮਗਰ ਵੀ ਬਹੁਤ ਆ ਰਹੇ ਸੀਗੇ ਟਰੇਲੇ, ਹਲੇ ਤਾਂ ਹੋਰ ਦਿਖੂਗੇ ਤੁਹਾਨੂੰ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਠੀਕ ਹੈ, ਠੀਕ ਹੈ ਬਾਈ ਜੀ, ਅੰਤ ਦੇ ਵਿੱਚ ਬਾਈ ਜੀ ਹੋਰਾਂ ਤੋਂ ਵੀ ਸਲਾਹ ਜ਼ਰੂਰ ਲਵਾਂਗੇ ਵਿਚਾਰ। ਜੀ ਬਿਲਕੁਲ, ਜੀ ਬਿਲਕੁਲ। ਆਪਾਂ ਇੱਕ ਸਵਾਲ ਪੁੱਛਾਂਗੇ ਬਾਈ ਜੀ, ਅੰਤ ਦੇ ਵਿੱਚ ਜਿਹੜੇ ਲੋਕ ਦੇਖ ਰਹੇ ਨੇ, ਲੋਕਾਂ ਦੀ ਮਦਦ ਕਰਨੀ ਚਾਹੁੰਦੇ ਨੇ, ਹੜ੍ਹ ਪੀੜਤ ਇਲਾਕੇ ਦੇ ਵਿੱਚ ਜਾ ਕੇ ਕਿਹੋ ਜਿਹੀ ਮਦਦ ਕਰਨੀ ਚਾਹੀਦੀ ਹੈ ਜੀ?
ਹਰ ਤਰ੍ਹਾਂ ਦੀ ਮਦਦ ਕਰਨੀ ਚਾਹੀਦੀ ਹੈ ਵੀ ਪਸ਼ੂਆਂ ਵਾਸਤੇ ਚਾਰਾ ਜਾਂ ਕਈਆਂ ਨੂੰ ਰਹਿਣ ਨੂੰ ਘਰ ਨਹੀਂ ਹੈ, ਉਹਨਾਂ ਨੂੰ ਜਗ੍ਹਾ, ਉਹ ਲੋੜ ਅਨੁਸਾਰ ਬਹੁਤ ਚੀਜ਼ਾਂ ਐ ਵੀ ਮਦਦ ਕਰਨੀ ਚਾਹੀਦੀ ਆ। ਹੜ੍ਹ ਤੋਂ ਬਾਅਦ ਵੀ ਮਦਦ ਹੈ ਚਾਹੀਦੀ ਉਹਨਾਂ ਨੂੰ ਕਰਨੀ।